ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! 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 ਬਿਜਲੀ ਬਿੱਲ ਰੱਦ ਕਰਾ ਕੇ ਰਹਾਂਗੇ। ਬੀਜ ਬਿੱਲ ਰੱਦ ਕਰੋ! ਰੱਦ ਕਰੋ! ਰੱਦ ਕਰੋ! ਨਰੇਗਾ ਸਕੀਮ ਦੁਬਾਰੇ ਬਹਾਲ ਕਰੋ! ਬਹਾਲ ਕਰੋ! ਬਹਾਲ ਕਰੋ! ਸਮਾਰਟ ਮੀਟਰ ਨਹੀਂ ਲੱਗਣ ਦੇਵਾਂਗੇ। ਨਹੀਂ ਲੱਗਣ ਦੇਵਾਂਗੇ। ਮੋਟਰਾਂ ਦੇ ਬਿੱਲ ਨਹੀਂ ਲੱਗਣ ਦੇਵਾਂਗੇ। ਨਹੀਂ ਲੱਗਣ ਦੇਵਾਂਗੇ।
ਪੰਜਾਬ 'ਚ SKM ਕਿਸਾਨਾਂ ਵੱਲੋਂ, ਜਿਹੜੀ ਸੰਯੁਕਤ ਕਿਸਾਨ ਮੋਰਚਾ ਹੈ, ਉਹਨਾਂ ਵੱਲੋਂ ਵੱਖ-ਵੱਖ ਮੰਗਾਂ ਨੂੰ ਲੈ ਕੇ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਝੰਡਾ ਮਾਰਚ ਕੀਤਾ ਜਾ ਰਿਹਾ ਹੈ। ਕਿਸਾਨ ਉਗਰਾਹਾਂ ਵੱਲੋਂ ਤੇ ਔਰ ਜਿਹੜੀ ਦੂਜੀ ਜਥੇਬੰਦੀ ਹੈ, ਉਹਨਾਂ ਵੱਲੋਂ ਵੀ ਪਿੰਡਾਂ ਦੇ ਵਿੱਚ ਕਈ ਦਿਨਾਂ ਤੋਂ ਚੱਲ ਰਿਹਾ। 1 ਤਾਰੀਖ ਤੋਂ ਇਹ ਮੁਹਿੰਮ ਸ਼ੁਰੂ ਹੋਈ ਥੀ। ਅੱਜ ਪਹਿਲੇ 15-20 ਪਿੰਡ ਕਰਤੇ, ਅੱਜ ਵੀ ਇਹਨਾਂ ਨੇ ਕਾਫੀ ਪਿੰਡਾਂ 'ਚ ਝੰਡਾ ਮਾਰਚ ਕਰਨਾ। ਕਿਸਾਨਾਂ ਦਾ ਇਹੀ ਕਹਿਣਾ ਹੈ ਵੀ ਅਸੀਂ ਆਪਣੀ ਜ਼ਮੀਨਾਂ ਤੇ ਕਬਜ਼ਾ ਬਿਲਕੁਲ ਨਹੀਂ ਹੋਣ ਦੇਣਾ, ਔਰ ਜਿਹੜਾ ਬੀਜ ਹੈ, ਬੀਜ ਅਸੀਂ ਆਪਣਾ ਤਿਆਰ ਕਰਦੇ ਹਾਂ ਤਾਂ ਉਸ ਤੇ ਅਸੀਂ ਆਪਣੀ ਫਸਲ ਦੀ ਬਿਜਾਈ ਕਰਦੇ ਹਾਂ। ਜੇ ਮੰਨ ਲਓ ਇਹ ਵੀ ਬੀਜ ਜਿਹੜਾ ਬਿੱਲ ਲੈ ਕੇ ਆ ਰਹੇ ਹੈ, ਜੇ ਬਿੱਲ ਇਹ ਸਰਕਾਰ ਨੇ ਪਾਸ ਕਰਤਾ ਤਾਂ ਕਿਸਾਨਾਂ ਨੂੰ ਉਹ ਬੀਜ ਜਿਹੜੇ ਡੀਲਰ ਹੋਣਗੇ ਇਹਨਾਂ ਦੇ, ਉਸ ਤੋਂ ਹੀ ਲੈਣਾ ਪਵੇਗਾ। ਉਸ ਚੀਜ਼ ਦਾ ਇਹਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ।
ਸਰਕਾਰ, ਬੀਜੇਪੀ ਦੀ ਮੋਦੀ ਸਰਕਾਰ ਜਿਹੜਾ ਲੈ ਕੇ ਆਈ ਹੈ ਬਿੱਲ 2025 ਲੈ ਕੇ, ਬੀਜ ਬਿੱਲ ਲੈ ਕੇ ਆਈ ਹੈ ਤੇ ਇੱਕ ਸੀਡ ਬਿੱਲ ਲੈ ਕੇ ਆਈ ਹੈ। ਉਸ ਦੇ ਅਸੀਂ ਲੋਕਾਂ ਨੂੰ ਲਾਮਬੰਦ ਕਰ ਰਹੇ ਪਿੰਡਾਂ ਵਿੱਚ ਵੀ ਇਹ ਬਿੱਲ ਜਿਹੜਾ ਹੁਣ ਇਹਨਾਂ ਨੇ ਅਗਲੇ ਸੈਸ਼ਨ ਵਿੱਚ, ਫਰਵਰੀ ਦੇ ਮਹੀਨੇ ਵਿੱਚ ਸੈਸ਼ਨ ਵਿੱਚ ਇਹਨਾਂ ਨੇ ਉੱਥੇ ਇਹਨਾਂ ਨੇ ਪਾਸ ਕਰਨਾ ਹੈ, ਉੱਥੇ ਲਿਆ ਰਹੇ ਨੇ ਬਿੱਲ। ਇਸ ਲਈ ਅਸੀਂ ਲੋਕਾਂ ਨੂੰ ਜਾਗਰਤ ਕਰਨ ਆਏ ਹਾਂ ਵੀ ਹਰ ਹਰ ਪਿੰਡ ਦੇ ਵਿੱਚ ਜਾ ਰਹੇ ਹਾਂ, ਕਿਉਂਕਿ ਜਿਹੜਾ ਇਹ ਬਿੱਲ ਬਹੁਤ ਘਾਤਕ ਹੈ, ਜਿਹੜਾ ਬਿਜਲੀ ਬਿੱਲ ਆ ਰਿਹਾ ਤੇ ਬੀਜ ਬਿੱਲ ਆ ਇਹ।
ਬੀਜ ਬਿੱਲ ਵੀ ਹੈ ਕੋਈ?
ਹਾਂ, ਬੀਜ ਬਿੱਲ ਹੈ, ਸੀਡ ਬਿੱਲ ਆ ਰਿਹਾ ਹੈ।
ਸੀਡ ਬਿੱਲ ਵੀ ਆ।
ਦੋ, ਹਾਂ, ਉਹਦੇ ਵਿੱਚ ਉਹਦੇ ਵਿੱਚ ਹੈਗਾ ਜਿਹੜੇ ਸਾਡੇ ਕੋਈ ਆਮ ਜਿਹੜਾ ਦੁਕਾਨਾਂ ਤੇ ਜਾਂ ਅਸੀਂ ਆਪਣੇ ਘਰ 'ਚ ਜਿਹੜਾ ਡਰਮਾਂ ਵਿੱਚੋਂ ਆਪਣਾ ਬੀਜ ਲੈ ਕੇ ਵਰਤ ਸਕਦੇ ਆ, ਉਹ ਨਹੀਂ ਵਰਤ ਸਕਾਂਗੇ, ਕਿਉਂਕਿ ਇਹਨਾਂ ਨੇ ਆਪਣੇ ਉਹ ਵੱਡੀਆਂ ਵੱਡੀਆਂ ਕੰਪਨੀਆਂ ਦੇ ਬੀਜ ਆਇਆ ਕਰਨੇ ਆ, ਜਾਂ ਬਾਇਰ, ਮਨਸੈਂਟੋ, ਉਹਨਾਂ ਦੇ ਬੀਜ ਆਇਆ ਕਰਨੇ ਆ, ਉਹ ਸਾਨੂੰ ਬੀਜਣ ਲਈ ਮਜਬੂਰ ਹੋਣਾ ਪਿਆ ਕਰੂਗਾ, ਕਿਉਂਕਿ ਜਿਸ ਦਾ ਬੀਜ ਹੈ ਉਸ ਦਾ ਹੀ ਕੰਟਰੋਲ ਹੈ ਖੇਤੀ ਤੇ।
ਕੀ ਹੈ, ਸੀਡ ਬਿੱਲ 'ਚ ਕੀ ਹੈ?
ਖੇਤੀ ਅੱਗੇ ਕੰਟਰੋਲ ਸੀ ਆਮ ਸਾਡੇ ਕਿਸਾਨਾਂ ਦੇ ਕੋਲ ਸੀ, ਬੀਜ ਸਾਡਾ ਹੈਗਾ ਸੀ। ਇਸ ਕਰਕੇ ਸੈਂਟਰ ਸਰਕਾਰ ਦੇ ਅਸੀਂ ਇਹ ਲਾਮਬੰਦ ਲੋਕਾਂ ਨੂੰ ਕਰ ਰਹੇ ਹਾਂ। ਇਹ ਜਿਹੜਾ ਤਿੰਨ ਕਾਨੂੰਨਾਂ ਤੋਂ ਵੀ ਇਹ ਘਾਤਕ ਬਿੱਲ ਆ। ਅਸੀਂ ਇਹ ਲੋਕ ਅੱਜ ਪੰਜਾਬ ਵਿੱਚ ਮੁਹਿੰਮ ਚਲਾਈ, ਅਸੀਂ ਹਰ ਆਲ ਇੰਡੀਆ ਦੇ ਵਿੱਚ ਇਹ ਮੁਹਿੰਮ ਚਲਾਵਾਂਗੇ, ਕਿਉਂਕਿ ਇਹ ਬਿੱਲ ਵਾਪਸ ਕਰਾ ਕੇ ਜਾਵਾਂਗੇ, ਕਿਉਂਕਿ ਜਿਹੜਾ ਬਿਜਲੀ ਬਿੱਲ ਲੈ ਕੇ ਆ ਰਹੇ ਆ, ਇਹ ਜਿਹੜੇ ਗ੍ਰਿਡ ਸਾਡੇ ਆ, ਉਹ ਸਾਡੀਆਂ ਜ਼ਮੀਨਾਂ ਵਿੱਚ ਲੱਗੇ ਆ, ਖੰਭੇ ਸਾਡੀਆਂ ਜ਼ਮੀਨਾਂ ਵਿੱਚ ਲੱਗੇ ਹੋਏ ਨੇ। ਇਸ ਕਰਕੇ ਇਹ ਜਿਹੜੇ ਸਾਡੇ ਪੈਲੀਆਂ ਜ਼ਮੀਨਾਂ ਵਿੱਚ ਜਿਹੜੇ ਗ੍ਰਿਡ ਲੱਗੇ ਨੇ, ਉਹ ਅਸੀਂ ਪ੍ਰਾਈਵੇਟ ਕੰਪਨੀਆਂ ਨੂੰ ਨਹੀਂ ਦੇਣੇ ਚਾਹੁੰਦੇ।
ਜਿਹੜੇ ਕਿਸਾਨਾਂ ਦੇ ਖੇਤਾਂ ਵਿੱਚ ਗ੍ਰਿਡ ਬਣੇ, ਉਹਨਾਂ ਦੀ ਜ਼ਮੀਨਾਂ 'ਚ ਲੈਣ ਕੇ ਬਾਅਦ ਬਿਜਲੀ ਗ੍ਰਿਡ ਬਣਾਏ ਗਏ ਸੀ, ਖੰਭੇ ਲਾਏ ਗਏ ਸੀ, ਉਸ ਦਾ ਵੀ ਮਤਲਬ ਨੁਕਸਾਨ ਕਿਸਾਨ ਦੀ ਫਸਲ, ਕਿਉਂਕਿ ਵੱਡੇ ਵੱਡੇ ਖੰਭੇ ਲੱਗਦੇ ਹੈ, ਕਾਫੀ ਰਕਬਾ ਉਹਦੇ ਫਸਲ ਕਿਸਾਨਾਂ ਕੀ ਨੁਕਸਾਨੀ ਜਾਂਦੀ ਹੈ। ਤੁਸੀਂ ਗੁਰਮੇਲ ਸਿੰਘ ਜੀ ਕੀ?
ਮੈਂ ਤੁਹਾਡਾ ਜਿਹੜਾ ਬਿਜਲੀ ਦਾ ਕੰਮ ਹੈ, ਇਹਦੇ ਬਾਰੇ 1 ਮਿੰਟ 'ਚ ਗੱਲ ਕਰਨੀ ਹੈ। ਜਿਹੜੀ ਸੈਂਟਰ ਸਰਕਾਰ ਨੇ ਪ੍ਰਾਈਵੇਟ ਕੰਪਨੀਆਂ ਨੂੰ ਬਿਜਲੀ ਦਾ ਮੁਹੱਈਆ ਕਰਨ ਨੂੰ ਦਿੱਤਾ ਹੈ, ਉਹਨਾਂ ਨੇ ਸੂਬੇ ਸਰਕਾਰਾਂ ਤੋਂ ਇਹ ਮੰਗ ਕਰੀ ਹੈ ਵੀ ਇਹਨਾਂ ਨੂੰ ਲਾਗੂ ਕਰੋ ਤੁਸੀਂ। ਉਹਦੇ ਸਬੰਧ 'ਚ ਜਿਹੜਾ ਸੰਯੁਕਤ ਮੋਰਚੇ ਵੱਲੋਂ ਕਾਲ ਹੈ, ਇਹ ਪਿੰਡਾਂ 'ਚ ਜਾਗਰੂਕ ਕਰਨ ਵਾਸਤੇ ਅਸੀਂ ਪੰਜਾਬ ਸਰਕਾਰ ਨੂੰ ਮਜਬੂਰ ਕਰਾਂਗੇ ਵੀ ਇਹ ਜਿਹੜਾ ਮਤਾ, ਜਿਵੇਂ ਪਹਿਲਾਂ ਪ੍ਰਾਈਵੇਟ ਮੰਡੀਆਂ ਦਾ ਮਤਾ ਪਵਾਇਆ, ਅਸੀਂ ਮਤਾ ਪਵਾ ਕੇ ਇਹਨੂੰ ਕੈਂਸਲ ਕਰਾਵਾਂਗੇ। ਜਦ ਤੱਕ ਕੈਂਸਲ ਨਹੀਂ ਹੁੰਦਾ ਇਹ, ਉਦੋਂ ਤੱਕ ਸਾਡਾ ਸੰਘਰਸ਼ ਜਾਰੀ ਰਹੂਗਾ। ਇਸ ਲਈ ਜਿਹੜਾ ਬੀਜ ਦਾ ਮੁੱਦਾ ਹੈ, ਬੀਜ ਹੁਣ ਜਿਵੇਂ ਯੂਰੀਆ ਹੈ ਜਾਂ ਡਾਈਮੋਨੀ ਹੈ, ਹੁਣ ਇਹਨਾਂ ਦੇ ਹੱਥ 'ਚ ਜਾਨ ਹੈ, ਸਾਡੀ ਸੰਘੱਟੀ ਕੱਸ ਦਿੰਦੇ ਨੇ ਇਹ ਜਦ ਵੀ ਕਦੇ ਸਾਡਾ ਬੀਜਦੇ ਆ ਜਾਂ ਕਣਕ ਜਾਂ ਕੋਈ ਸਾਨੂੰ ਯੂਰੀਆ ਦੀ ਲੋੜ ਪੈਂਦੀ ਹੈ। ਜਦੋਂ ਇਹਨਾਂ ਦੇ ਬੀਜ ਹੱਥ 'ਚ ਆ ਗਿਆ, ਇਹ ਸਾਨੂੰ ਬੀਜ ਨਹੀਂ ਦੇਣਗੇ, ਸਾਡੀਆਂ ਫਸਲਾਂ ਕਿੱਥੋਂ ਹੋਣਗੀਆਂ? ਗੱਲ ਮੁਕਾ ਕੇ ਸਾਡੀਆਂ ਜ਼ਮੀਨਾਂ ਖੋਹਣ ਦਾ ਤਹੱਈਆ ਕਰ ਰੱਖਿਆ ਸਰਕਾਰਾਂ ਨੇ, ਉਹ ਅਸੀਂ ਨਹੀਂ ਹੋਣ ਦਾਂਗੇ, ਪਰ ਸਾਡੀ ਜਾਨ।
ਇਹ ਮੁੱਦਾ ਜੀ ਜਿਵੇਂ ਬਿਜਲੀ ਦਾ ਜਿਹੜਾ ਸੋਧ ਬਿੱਲ ਹੈ 2020 ਆ, ਉਹ ਜੋ ਉਹਨਾਂ ਨੇ ਰੱਦ ਕੀਤਾ ਸੀ ਜਦੋਂ ਕਿਸਾਨ ਮੋਰਚਾ ਲੱਗਿਆ ਸੀ, ਉਸ ਨੂੰ ਇਹ ਦੁਬਾਰੇ 2025 ਐਕਟ ਦੁਬਾਰੇ ਲਿਆ ਰਹੇ ਨੇ। ਉਸ ਦੇ ਨੂੰ ਜਾਗਰੂਕਤਾ ਕਰਨ ਵਾਸਤੇ ਅੱਜ ਸਾਡਾ ਸੰਯੁਕਤ ਮੋਰਚੇ ਦੀ ਜਿਹੜੀ ਕਾਲ ਹੈ, ਉਹ ਕਈ ਦਿਨਾਂ ਤੋਂ ਅਸੀਂ ਚੱਲ ਰਹੇ ਹਾਂ ਪਿੰਡਾਂ ਦੇ ਵਿੱਚ ਤੇ ਲੋਕਾਂ ਨੂੰ ਜਾਗਰੂਕਤਾ ਕਰਨ ਵਾਸਤੇ ਅੱਜ ਵੀ ਅਸੀਂ ਬਈ ਕਈ ਪਿੰਡਾਂ ਦਾ ਦੌਰਾ ਕਰਨਾ ਹੈ।
ਅੱਜ ਕਿਹੜੇ ਕਿਹੜੇ ਪਿੰਡਾਂ ਦਾ ਝੰਡਾ ਮਾਰਚ ਹੈ?
ਅੱਜ ਜਿਵੇਂ ਕਲਾਰਾਂ, ਦੋਦੜਾ, ਭੇੜਪੁਰੀ, ਕੋਟਲੀ, ਨਵਾਦਾ, ਕਦਰਦਾਬਾਦ, ਸਾਰੇ ਸਹਿਜਪੁਰਾ, ਇਹ ਸਾਰੇ ਪਿੰਡਾਂ ਦਾ ਦੌਰਾ ਜੀ। ਮੁੱਦਾ ਜੀ ਸਮਾਰਟ ਮੀਟਰਾਂ ਦਾ ਵੀ ਹੈ, ਵੀ ਲੋਕਾਂ ਨੂੰ ਇਹ ਕਹਿਣਾ ਵੀ ਜਿਹਦੇ ਵੀ ਲੱਗਿਆ ਹੋਇਆ ਕੋਈ ਡਰਨ ਦੀ ਲੋੜ ਨਹੀਂ, ਕੋਈ ਝਿਜਕਣ ਦੀ ਲੋੜ ਨਹੀਂ, ਉਹਨੂੰ ਪੱਟ ਕੇ ਤੁਸੀਂ ਆਪਦਾ ਗ੍ਰਿਡ 'ਚ ਸਿੱਟੋ। ਤੇ ਜਿਹੜਾ ਬਿਜਲੀ ਸੋਧ ਬਿੱਲ ਹੈ ਇਹ ਬਹੁਤ ਖਤਰਨਾਕ ਹੈ ਜੀ, ਲੋਕਾਂ ਨੂੰ ਜਾਗਰੂਕਤਾ ਹੋਣਾ ਪੈਣਾ, ਕਿਸਾਨ ਯੂਨੀਅਨ ਨਾਲ ਜੁੜਨਾ ਪੈਣਾ ਤੇ ਫਿਰ ਇਹ ਸਰਕਾਰਾਂ ਜਿਹੜੀਆਂ ਨੇ ਥੋੜ੍ਹਾ ਜਿਹਾ ਇਹਨਾਂ ਦਾ ਜੂੰ ਸਿਰਕਦੀ ਹੈ।
ਜਿਹੜਾ ਬਿਜਲੀ ਸੋਧ ਬਿੱਲ ਹੈ ਸਿਰਫ ਕਿਸਾਨਾਂ ਵਾਸਤੇ ਕਿ ਆਮ ਘਰਾਂ ਵਾਲੇ ਸਾਰਾ?
ਆਮ ਜਨਤਾ ਵਾਸਤੇ ਜੀ, ਪੂਰੇ ਮਤਲਬ ਇੰਡੀਆ ਦੇ ਸਾਰੇ ਜਿੰਨੇ ਵੀ ਘਰ ਵੱਸਦੇ ਨੇ ਉਹਨਾਂ ਵਾਸਤੇ ਹੈ ਜੀ, ਇਕੱਲੇ ਕਿਸਾਨਾਂ ਵਾਸਤੇ ਨਹੀਂ ਹੈਗਾ ਵੀ ਕਿਸਾਨ।
ਕੀ ਨੁਕਸਾਨ ਕਰੇ, ਕੀ ਨੁਕਸਾਨ ਕਰੂਗਾ ਜੀ ਇਹ?
ਇਹਦਾ ਬਹੁਤ ਵੱਡਾ ਨੁਕਸਾਨ ਹੈ ਜੀ। ਅਸੀਂ ਮਤਲਬ ਘਰ ਦੇ ਵਿੱਚ ਜਿਹੜਾ ਵਪਾਰ ਹੈ, ਜਿਹੜਾ ਜਿਵੇਂ ਹੁਣ ਅਸੀਂ ਮੋਟਰ ਛੱਡ ਦਿੰਦੇ ਹਾਂ ਜਾਂ ਮਤਲਬ ਕਿ ਗੱਡੀ ਜਾਂ ਮੱਝਾਂ ਨਵਾਉਣਾ, ਇਹਦਾ ਵੀ ਬਹੁਤ ਵੱਡਾ ਨੁਕਸਾਨ ਹੈ ਇਹ ਬਿੱਲ ਦੇ ਵਿੱਚ। ਅਸੀਂ ਘਰ ਵਿੱਚ ਕੁਝ ਵੀ ਨਹੀਂ ਕਰ ਸਕਦੇ।
ਭਰਪੂਰ ਸਿੰਘ ਗਾਜੇਵਾਸ, ਬਲਾਕ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤਕਰੀਬਨ ਅਸੀਂ 30-40 ਪਿੰਡ ਇੱਧਰ ਸਮਾਣੇ ਤੋਂ ਜਿਹੜੇ ਇੱਧਰਲੇ ਪਾਸੇ ਨੇ, ਫਤਿਹਪੁਰ ਇੱਧਰ ਸਾਰੇ ਕੱਢ ਚੁੱਕੇ ਹਾਂ।
ਜੀ।
ਅੱਜ ਜਿਹੜਾ ਇੱਧਰ ਸਮਾਣੇ ਤੋਂ ਆਹ ਏਰੀਆ, ਇੱਧਰ ਕਲਾਰਾਂ ਵਗੈਰਾ, ਇਹ ਸਾਰੇ ਪਿੰਡ ਇੱਧਰ ਗਾਜੇਵਾਸ, ਬੰਮਣਾ, ਸਾਰਾ ਇਹਨਾਂ ਦੀ ਕੋਸ਼ਿਸ਼ ਕਰਾਂਗੇ, ਜਿਹੜੇ ਰਹਿ ਗਏ ਫੇਰ ਕੱਢਾਂਗੇ। ਸੋ ਅੱਜ ਜਿਹੜਾ ਮਾਰਚ ਇੱਧਰ ਨੂੰ ਆ ਸਾਡਾ।
ਕਦ ਤੱਕ ਚੱਲਣਾ ਹੈ ਇਹ ਝੰਡਾ ਮਾਰਚ ਤੁਹਾਡਾ?
ਇਹ ਬਸ ਨਹੀਂ, ਪਹਿਲਾਂ ਤਾਂ 1 ਤਰੀਕ ਤੋਂ ਚੱਲਿਆ ਇਹ, ਬਸ 4 ਤੱਕ, ਫੇਰ ਉਦੋਂ ਬਾਅਦ ਵਿੱਚ ਦੀ 2 ਦਿਨ ਰੈਸਟ ਕਰਕੇ 7 ਤਰੀਕ ਨੂੰ ਅੱਜ ਫੇਰ ਕਰਨਾ। ਜੇ ਕੋਈ ਰਹਿ ਗਿਆ ਫਿਰ ਇੱਕ ਦਿਨ ਰੱਖ ਲਾਂਗੇ।
ਕਿ
ਹਾਂਜੀ, ਸਾਰੇ ਪੰਜਾਬ 'ਚ ਇਹ, ਸਾਰੇ ਪੰਜਾਬ ਦਾ ਹੀ ਮਸਲਾ ਇਹ।